ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ। ਪੰਜ ਤਾਂ ਕੱਟੀਆਂ ਦਿਖਾ ਦਾਂਗੇ, ਇੱਕ ਮੱਝ ਦਿਖਾਵਾਂਗੇ, ਮਹੀਨੇ ਡੇਢ ਮਹੀਨੇ ਦੀ ਸੂਈ ਆ। ਰੇਟ ਆ ਜਿਹੜਾ ਬਾਹਲਾ ਜਾਇਜ਼ ਜਿਹਾ ਹੋਊਗਾ, ਕੱਟੀ ਦੇ ਮੁੱਲ 'ਚ ਹੀ ਮੱਝ ਦਵਾ ਦਾਂਗੇ। ਇੱਕ ਵੱਡੀ ਮੱਝ ਦਿਖਾਵਾਂਗੇ, ਉਹ ਆ ਗਈ ਗੱਭਣ ਆ। ਪੰਜ ਕੱਟੀਆਂ ਆ ਗਈਆਂ, ਚਾਰ ਮੁਰ੍ਹਾ ਦੀਆਂ ਨੇ, ਇੱਕ ਨੀਲੀ ਰਾਵੀ ਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਜਿਹੜਾ ਰੇਟ ਆ ਰੇਟ ਵੀ ਸੱਜਣੋਂ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਜੀ ਫਿਰ। ਹੋਰ ਕਿਵੇਂ ਆ?
ਠੀਕ ਠਾਕ, sat shri Akal ਬਾਈ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਕੰਮ ਵਧੀਆ ਚੱਲੀ ਜਾਂਦਾ ਬਾਈ।
ਕਿਵੇਂ ਚੱਲਦਾ ਕੰਮ? ਚੱਲਦਾ ਲੋਟ?
ਹਾਂ, ਵਧੀਆ ਚੱਲੀ।
ਨੰਬਰ ਬੋਲ ਦੇ ਤੇਰਾ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਸਤਾਨਵੇਂ ਸੱਤ ਸੌ ਪਚਾਨਵੇਂ ਬਾਹਠ ਦੋ ਸੌ ਅਠਾਰਾਂ।
ਬਾਹਠ ਦੋ ਅਠਾਰਾਂ। ਹਾਂਜੀ
ਤੇ ਅੱਜ ਫਿਰ ਪੰਜ ਕੱਟੀਆਂ ਦਿਖਾ ਦਾਂਗੇ ਹਨਾ, ਇੱਕ ਮਹੀਨੇ ਡੇਢ ਮਹੀਨੇ ਦੀ ਸੂਈ ਹੋਈ, ਹਾਂ ਹਾਂ ਦੋ ਦੀ ਮੰਨ ਲਓ ਵੀ ਇੱਕ ਤੋਕੜ ਮੱਝ ਅੱਠ ਕਿਲੋ ਦੁੱਧ ਵਾਲੀ, ਤੇ ਸਿਰਫ ਤੇ ਸਿਰਫ ਯਾਰ ਉਹਦਾ ਬਵੰਜਾ ਹਜ਼ਾਰ ਰੁਪਇਆ ਲੈ ਲਾਂਗੇ ਨਾ।
ਹਾਂਜੀ ਹਾਂਜੀ। ਹਾਂ, ਡੇਢ ਦੋ ਮਹੀਨੇ ਮੰਨ ਲਓ ਜੀ, ਕੋਈ ਮਰਜ਼ੀ ਲਾ ਲਓ। ਹਾਂ ਹਾਂਜੀ ਹਾਂ, ਸੀਲ ਠੰਡੀ। ਹਾਂਜੀ ਹਾਂਜੀ। ਚੱਲ ਦੇ ਦਾਂਗੇ ਜੀ,
ਹਾਂ, ਸ਼ੁਰੂਆਤ ਫਿਰ ਕੱਟੀਆਂ ਤੋਂ ਕਰਦੀ ਇਧਰੋਂ।
ਕਿੱਥੋਂ ਮਰਜ਼ੀ ਕਰੋ ਜੀ।
ਹਾਂ, ਮੱਝ ਵੀ ਤੁਹਾਨੂੰ ਸੱਜਣੋਂ ਦਿਖਾ ਦਾਂਗੇ ਸਸਤੇ ਮੁੱਲ ਦੀ, ਠੰਡੀ ਸੀਲ ਆ।
ਵਧੀਆ ਕੱਟੀ ਖੜੀ ਆ,
ਤੇ ਆ ਮਾਰਦੇ ਹੁਣ ਆਹ ਕੱਟੀ ਤੇ ਇੱਕ ਨੰਬਰ ਵਾਲੀ ਤੇ ਕੈਮਰਾ ਕਰੀ, ਜੈਡ ਬਲੈਕ ਹੀ ਆ ਗਈ ਜਮਾ।
ਤੁਹਾਨੂੰ ਤੁਹਾਨੂੰ ਬਹੁਤ ਚੰਗਾ ਲੱਗਿਆ।
ਥਣ ਸਿੰਗਲ ਚਾਰ ਚਾਰ ਹੀ ਨੇ, ਫਾਲਤੂ ਤਾਂ ਨਹੀਂ ਕਿਸੇ ਦੇ।
ਪੂਰੇ ਚਾਰ ਚਾਰ ਸਾਰੇ ਦੇਖ,
ਤੇ ਬਾਕੀ ਸਿੰਗੀ ਸੁੰਗੀ ਦਿਖਾ ਗਰੀ, ਉਹ ਜਮਾਂ ਹੀ ਨਾਲ ਹੀ ਮੋੜੀ ਆਉਂਦੀ ਆ।
ਇਹਦਾ ਲੈ ਕੱਟੇ ਦੇਖ ਦੇਖ ਲੈ।
ਉਮਰ ਕਿੰਨੀ ਆ ਬਾਈ ਦੀ?
ਉਮਰ ਦੀ ਬਾਈ ਹੋਊਗੀ ਗਿਆਰਾਂ ਬਾਰਾਂ ਮਹੀਨੇ ਦੀ।
ਗਿਆਰਾਂ ਬਾਰਾਂ ਮਹੀਨਿਆਂ ਦੀ ਉਮਰ ਬਾਈ ਕਹਿੰਦਾ ਗਿਆਰਾਂ ਬਾਰਾਂ ਮਹੀਨਿਆਂ ਦੀ ਆ।
ਹਾਂ ਦੇਖ,
ਤੇ ਸਿੰਗ ਸੁੰਗ ਆ ਗਿਆ ਬਿਲਕੁਲ ਬੰਦ, ਤੇ ਆ ਗਈ ਜੈਡ ਬਲੈਕ, ਤੇ ਆ ਗਈ ਸੱਜਣੋਂ ਫੁੱਲ ਬਰੀਕ ਆ ਗਈ ਕੱਟੀ ਹਰੇਕ ਪੱਖ ਤੋਂ, ਓਵਰ ਫੈਟ ਜੀ ਨਹੀਂ ਹੈਗੀ ਕਿਤੋਂ ਵੀ। ਕਮਾਲ ਆ ਬਾਈ ਇੱਥੋਂ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਵੀਰੇ ਭਲੂਣ ਕੱਟੀ ਹੈ, ਸੋਲਾਂ ਸਤਾਰਾਂ ਕਿਲੋ ਦੁੱਧ ਆ।
ਠੀਕ ਆ ਗੱਲ, ਦੁੱਧ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਆ।
ਹਾਂ ਬਾਈ,
ਤੇ ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਜਿਹੜੇ ਸੱਜਣ ਨੇ ਇਹਨਾਂ ਚੋਂ ਕੋਈ ਵੀ ਕੱਟੀ ਜਾਂ ਕੋਈ ਵੀ ਮੱਝ ਲੈਣੀ ਆ, ਉਹਨੇ ਬਾਈ ਆਪਦੀ ਜੱਜਮੈਂਟ ਤੇ ਆਪਦੇ ਆਈਡੀਏ ਦੇ ਹਿਸਾਬ ਨਾਲ ਲੈਣੀ ਆ।
ਹਾਂ
ਠੀਕ ਆ ਗੱਲ। ਤੇ ਇਹ ਆ ਗਈ ਇੱਕ ਨੰਬਰ ਤੇ।
ਕੱਟੀ ਬਹੁਤ ਚੰਗੀ ਹੈ।
ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹ ਪੱਚੀ ਹਜ਼ਾਰ ਦੀ ਦੇਵਾਂ ਵੀਰੇ।
ਪੱਚੀ ਦੀ।
ਹਾਂਜੀ,
ਤੇ ਜਿੰਨਾ ਪੰਜਾਂ ਦਾ ਮੁੱਲ ਬਣੂਗਾ ਉਹ ਚੋਂ ਛੱਡਦਾ ਕੁਛ?
ਕਰਦਾ ਇਮਾਨਦਾਰੀ ਪੰਜੇ ਰੋ ਇਕੱਠੀ।
ਪੰਜੇ ਕੋਈ ਇਕੱਠੀ ਲਊਗਾ।
ਹਾਂਜੀ, ਕਰਦਾ ਇਮਾਨਦਾਰੀ।
ਠੀਕ ਹੈ ਗੱਲ, ਪੰਜਾਂ ਚੋਂ ਬਾਈ ਕਹਿੰਦਾ ਕਰ ਦਾਂਗੇ।
ਹਾਂਜੀ, ਆਹ ਕੱਟੀ ਬਹੁਤ ਚੰਗੀ ਹੈ ਵੀਰੇ। ਆਹ ਦੇਖ, ਆਹ ਦੇਖ, ਦੇਖ ਲੈ, ਇਹ ਝੋਲੀ ਝੋਲੀ ਦੇਖ, ਦੇਖ ਦੇਖ ਲੈ ਕੱਟੀ ਸਾਰੀਆਂ ਚੰਗੀਆਂ ਜੀ।
ਤੇ ਹੁਣ ਮਾਰ ਗਿਆ ਦੋ ਨੰਬਰ ਵਾਲੀ ਤੇ ਥਣ ਥੋਣੇ ਨੂੰ ਵੀ ਐਂ ਲੱਗਿਆ ਜਮਾਂ, ਝੋਲੀ ਪੂਰੀ ਆ ਗਈ। ਉਮਰ ਬਾਈ ਇਹਦੀ
ਇਹਦੀ ਬਾ ਤੇਰਾਂ ਕੁ ਮਹੀਨੇ ਉਮਰ ਆ।
ਆਈ ਇੱਧਰਲੇ ਬੰਨੇ ਘੁਮਾ ਦਿਆ ਕਰ ਜਾਂ ਕਿ ਆਈ ਇੱਧਰਲੇ ਬੰਨੇ।
ਨਾ ਖੁੱਲ,
ਉਮਰ ਬਾਈ ਕਹਿੰਦਾ ਇਹਦੀ ਵੀ ਬਾਰਾਂ ਤੇਰਾਂ ਮਹੀਨੇ ਆ ਗਈ, ਇੱਧਰਲੇ ਬੰਨੇ ਉੱਥੋਂ ਘੁਮਾ ਦਿਆ ਕਰ। ਆ ਇਹਦੇ ਮੱਥੇ 'ਚ ਬੱਲ ਆ ਗਿਆ ਛੋਟਾ ਜਿਹਾ ਨਾ।
ਹਾਂ ਮਾੜਾ ਬੱਲ।
ਉਮਰ ਆ ਗਈ ਬਾਰਾਂ ਤੇਰਾਂ ਮਹੀਨੇ। ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਦੱਸਿਆ ਬਾਈ?
ਪੰਦਰਾਂ ਸੋਲਾਂ ਕਿਲੋ ਦੀ।
ਤਕਰੀਬਨ ਤਕਰੀਬਨ ਸਾਰੀਆਂ ਜੇ ਗੱਲ ਕਰ ਲਈਏ ਤੇਰਾਂ ਚੌਦਾਂ ਕਿਲੋ ਤੋਂ ਲਾ ਕੇ ਪੰਦਰਾਂ ਸੋਲਾਂ ਕਿਲੋ ਤੱਕ ਦੀਆਂ ਨੇ।
ਹਾਂ, ਚੰਗੀਆਂ ਕੱਟੀ ਸਾਰੀਆਂ ਬਾਈ ਜੀ। ਹਾਂ ਹਾਂ, ਸਾਰੀਆਂ ਚੰਗੇ ਜੀ। ਹਾਂਜੀ ਹਾਂਜੀ।
ਆ ਸਿੰਘ ਇਹ ਵੀ ਮੋੜੀ ਆਉਂਦੀ ਆ ਨਾਲ ਹੀ ਹਨਾ।
ਹਾਂ, ਬਹੁਤ ਚੰਗੇ ਜੀ ਕੱਟੀ, ਸਾਰੇ ਚੰਗੇ।
ਆ ਲੈ ਚੱਲ ਘੁਮਾ ਕੇ।
ਹਾਂਜੀ
ਤੇ ਪੰਜ ਕੱਟੀਆਂ ਬਾਈ ਕੋਲੇ ਅੱਜ, ਇੱਕ ਨੀਲੀ ਰਾਵੀ ਦਿਖਾਊਂਗਾ। ਇਹ ਆ ਗਈ ਦੋ ਨੰਬਰ ਤੇ, ਇਹਦੇ ਆ ਗਿਆ ਮੱਥੇ 'ਚ ਬੱਲੇ ਨੂੰ ਤੁਸੀਂ ਗ੍ਰੇਡਡ ਮੰਨ ਲਿਓ, ਮੋਰਾ 'ਚ ਮੰਨ ਲਿਓ, ਪਰ ਥੱਲੇ ਦੀ ਆ ਗਈ ਕੱਟੀ ਸੱਜਣੋਂ ਸਾਫ਼ ਬਿਲਕੁਲ। ਥੱਲੇ ਉਹ ਚੀਜ਼ ਨਹੀਂ ਹੋਊਗੀ ਵੀ ਥਣ ਵੱਧ ਬੁੱਧ ਜੇ ਹੋਣਗੇ ਬਾਈ, ਥਣ ਸਾਰੀਆਂ ਦੀ ਸਿੰਗਲ ਚਾਰ ਨੇ।
ਸਾਰੇ ਸਿੰਗਲ ਵੀਰੇ, ਕੱਲਾ ਕੱਲਾ ਥਣ ਝੋਲੀਆਂ ਨੇ ਕੱਟੀਆਂ ਜੇ, ਕੋਈ ਉਹ ਗੱਲ ਨਹੀਂ ਜੀ।
ਇਹਦਾ ਕੀ ਰੇਟ ਰਹੂਗਾ ਬਾਈ?
ਇਹ ਚੌਵੀ ਹਜ਼ਾਰ ਦੀ ਰੰਗ ਵੀਰੇ।
ਇਹ ਚੌਵੀ ਦੀ।
ਹਾਂਜੀ
ਅਜੇ ਬਾਈ ਕਹਿੰਦਾ ਹੋ ਜੂ ਚੌਵੀ ਦੀ। ਤੇ ਹੁਣ ਮਾਰਦੇ ਗਰੀ ਆ ਤਿੰਨ ਨੰਬਰ ਵਾਲੀ ਤੇ।
ਹਾਂ,
ਇਹਦੀ ਉਮਰ ਕਿੰਨੀ ਕੁ?
ਇਹਦੀ ਉਮਰ ਹੋ ਗਈ ਹੈਗੀ ਚੌਦਾਂ ਕੁ ਮਹੀਨੇ, ਪੰਦਰਾਂ ਮਹੀਨੇ। ਇਹ ਹਾਂ, ਸਿੰਗ ਥੋੜਾ ਥੱਲੇ ਉਹਦਾ ਕਰਕੇ ਛੋਟੀ ਮਾਰੀ ਨਾ, ਥੱਲੇ ਨੂੰ ਮੁੜ ਕੇ ਉਹਦਾ ਝੋਲੀ ਜਾਲੀ ਕੱਟੀ ਬਹੁਤ ਚੰਗੀ।
ਚੌਦਾਂ ਪੰਦਰਾਂ।
ਦੇਖੋ ਇਹ, ਆ ਦੇਖ, ਆ ਦੇਖ, ਆ ਦੇਖੋ, ਦੇਖੋ ਚਲੋ ਚਲੋ, ਚੌਦਾਂ ਕੁ ਮਹੀਨੇ ਉਮਰ ਦੀ।
ਹਾਂ, ਢੈਲਾ ਸਿੰਘ ਇੱਕ ਕਿੰਨੀ ਉਮਰ ਦੱਸਿਆ ਬਾਈ ਦੀ? ਚੌਦਾਂ ਮਹੀਨਿਆਂ ਦੀ।
ਹਾਂ,
ਇਹਦੇ ਕਿੰਨੇ ਪੈਸੇ ਲੈ ਲਾਂਗੇ? ਆ ਜਾ ਇੱਧਰਲੇ ਬੰਨੇ।
ਇਹ ਦੇ ਦਾਂਗੇ ਜੀ ਆਪਾਂ ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਇਹ ਆ ਦੇ ਦਾਂਗੇ ਸਤਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ,
ਤੇ ਹੁਣ ਆ ਜਾ ਅਗਲੇ ਨੰਬਰ ਵਾਲੀ ਤੇ ਹੁਣ ਮਾਰਦੇ ਘਰੀ ਆਏ ਤੇ ਕੈਮਰਾ ਓਏ, ਇਹ ਹੁਣ ਮਾਰਦੇ ਆਏ ਤੇ ਝੋਲੀ ਝੂਲੀ ਇਹਦੀ ਵੀ ਚੰਗੀ ਆ ਨਾ।
ਇਹਦੀ ਕੱਟੀ ਬਹੁਤ ਚੰਗੇ ਜੀ।
ਤੇ ਥਣਾਂ ਦੀ ਗੱਲ ਹੁੰਦੀ ਆ ਮੇਨ, ਕਿਉਂਕਿ ਸਿੰਗਲ ਚਾਰ ਚਾਰ ਹੀ ਆ ਗਏ ਬਾਈ ਕਹਿੰਦਾ ਸਾਰੀਆਂ ਦੇ।
ਹਾਂਜੀ ਹਾਂ, ਪੰਦਰਾਂ ਮਹੀਨੇ ਕੱਟੀ ਹੈ ਜੀ।
ਤੇ ਇਹਦੀ ਉਮਰ ਕਿੰਨੀ ਦਾ? ਪੰਦਰਾਂ ਦੀ।
ਹਾਂ, ਖੀਰੀ ਆ, ਦੰਦ ਪੱਟ ਕੇ ਦੇਖ ਲਓ, ਕੱਚੀ ਖੀਰੀ।
ਠੀਕ ਆ ਗੱਲ। ਇਹਦਾ ਕੀ ਰੇਟ ਰਹੂਗਾ ਬਾਈ?
ਇਹ ਬੱਤੀ ਹਜ਼ਾਰ ਦੀ ਦੇਵਾਂਗੇ ਜੀ।
ਪੂਰੇ ਦੀ।
ਹਾਂਜੀ ਹਾਂਜੀ ਹਾਂਜੀ,
ਆ ਨਾਲ ਵਾਲੀ ਸਤਾਰਾਂ ਦੀ, ਇਹ ਬੱਤੀ ਦੀ। ਤੇ ਹੁਣ ਮਾਰ ਗਈ ਆ ਕੱਟੀ ਦੇ, ਇਹਦਾ ਆ ਗਿਆ ਪੰਜਵਾਂ ਨੰਬਰ ਤੇ। ਅੱਖਾਂ ਅੱਖਾਂ ਆ ਗਈਆਂ ਬੱਲੀਆਂ, ਹਾਂ ਮੱਥਾ ਵੀ ਆ ਗਿਆ ਤੇ ਗਾਂ ਵਾਲੇ ਪੈਰਾਂ 'ਚ ਵੀ ਆ ਗਏ ਤੇ ਇਧਰਲੇ ਬੰਨੇ ਪੂਛ ਵੀ ਆ ਗਈ।
ਸਾਰੇ ਪੈਰਾਂ 'ਚ ਵੀ ਦੋਨੇ ਮੂਹਰਲੇ 'ਚ ਮਗਲੇ ਸਾਰੇ। ਹਾਂਜੀ,
ਆਪਾਂ ਇਹਨੂੰ ਨੀਲੀ ਰਾਵੀ 'ਚ ਕਹਿ ਸਕਦੇ ਹਾਂ।
ਥਾਂ ਤੁਹਾਨੂੰ ਬੜਾ ਚੰਗਾ ਲੱਗਿਆ ਕੱਟੀ, ਦੇਖੋ ਜੀ। ਅਰੇ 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 ਦੇਖੋ।
ਤੇ ਬਾਕੀ ਪਲੀ ਪੁਲੀ ਚੰਗੀ ਆ ਹਨਾ, ਥਣ ਲੱਗਿਆ ਮੋਟਾ ਸੱਜਣੋ।
ਹਾਂਜੀ, ਅਜੇ ਮੈਂ ਇਹਦੇ ਰਹਿੰਦੇ ਆਏ ਦਸ ਦਿਨ ਸੂਣ ਦੇ ਪਏ ਨੇ।
ਠੀਕ ਆ।
ਹਾਂ, ਦੁਬਾਰੇ ਸੂਣ ਦੇ
ਕਿੰਨੀ ਕੁ ਉਮਰ ਹੋਊ ਇਹਦੀ ਫਿਰ?
ਮੰਨ ਕੇ ਤੇਰੇ ਬਾਰਾਂ ਕੁ ਮਹੀਨੇ ਦੀ ਉਮਰ ਮਸਾਂ ਬਣਦੀ ਇਹਦੀ।
ਬਾਰਾਂ ਤੇਰਾਂ ਮਹੀਨਿਆਂ ਦੀ ਆ, ਬਾਰਾਂ ਤੇਰਾਂ ਮਹੀਨਿਆਂ ਦੀ ਉਮਰ ਆ ਬਾਈ ਕਹਿੰਦਾ।
ਹਾਂ ਹਾਂ ਹਾਂ
ਤੇ ਉਦਾਂ ਬਾਈ ਸਮੀ ਸੁਮੀ ਚੰਗੀ ਆ ਨਾ।
ਹਾਂ, ਅਜੇ ਲੂਈ ਨਾਲ ਦੇ ਲਹੀ ਨਹੀਂ ਕੱਟੀ ਦੀ।
ਠੀਕ ਆ ਗੱਲ ਆ।
ਹਾਂ ਹਾਂ
ਪਲੀ ਪੁਲੀ ਚੰਗੀ ਆ ਤੇ ਵਜਨ ਵਜਨ ਵੀ ਚੰਗਾ। ਤੋਰੀ ਮਾੜਾ ਜਿਹਾ ਕਮਾਈ ਆਂਦੀ ਇਹਨੂੰ। ਇਹਦੀ ਮਾਂ ਵੀ ਨੀਲੀ ਰਾਵੀ ਚ ਦੀ ਆ, ਇਹਦੀ ਮਦਰ ਵੀ ਬਾਈ ਕਹਿੰਦਾ ਨੀਲੀ ਰਾਵੀ ਦੇ।
ਹਾਂਜੀ,
ਕੱਟੀ ਆ ਗਈ ਸੱਜਣੋਂ ਨੀਲੀ ਰਾਵੀ ਦੀ।
ਇਹਦਾ ਕੱਲ ਦੇ ਬੰਦੇ ਮੰਗੇ ਨੇ, ਮੈਂ ਕਿਹਾ ਵੀਡੀਓ ਪਾਵਾਂ, ਵੀਡੀਓ ਤੇ ਦਿਖਾ ਕੇ ਫੇਰ ਵੇਚਾਂਗੇ।
ਠੀਕ ਹੈ ਗੱਲ ਆ।
ਹਾਂ,
ਵਜਨ ਵਜਨ ਸੱਜਣੋਂ ਕੱਟੀ 'ਚ ਚੰਗਾ ਆ ਗਿਆ, ਕਿਉਂਕਿ ਕਈ ਵਾਰੀ ਤਲਿਆਰਾ ਤਲੂਰਾ ਕਿਸੇ ਸੱਜਣ ਨੇ ਪਾਇਆ ਨਹੀਂ ਹੁੰਦਾ।
ਨਾ ਖੁੱਲ ਐ ਫਿਰਦੀ ਨਾ, ਖੁੱਲੀ ਫਿਰਦੀ ਨਾ
ਇਹ ਇੱਥੋਂ ਦਿਖਾ ਗਰੀ, ਇਹ ਇੱਥੇ ਰੋਕ ਲੈ ਬਾਈ, ਇੱਥੋਂ ਮਾਰ ਦੇ ਕੈਮਰਾ।
ਕੱਟੀ, ਕੱਦ ਬਹੁਤ ਕਰਨਾ ਕੱਟੀ ਨੇ।
ਕੱਦ ਵੀ ਫੁੱਲ ਕਰੂ। ਤੇ ਕਿੰਨੀ ਉਮਰ ਦੱਸਿਆ? ਬਾਰਾਂ ਤੇਰਾਂ ਮਹੀਨੇ ਦੀ ਆ, ਬਾਰਾਂ ਤੇਰਾਂ ਕੁ ਮਹੀਨੇ ਦੇ ਬਾਈ ਕਹਿੰਦਾ ਨੀਲੀ ਰਾਵੀ ਦੇ ਵਿੱਚ ਆ ਗਈ।
ਹਾਂ, ਬਾਰਾਂ ਤੇਰਾਂ ਮਹੀਨੇ ਉਮਰ ਆ। ਹਾਂ, ਲਓ ਜੀ, ਲੈ।
ਐ ਨੂੰ ਘੁਮਾ ਕੇ ਬੰਦੇ ਬਾਈ। ਤੇ ਵਜਨ ਵਜਨ ਆ ਗਿਆ ਸੱਜਣੋਂ ਚੰਗਾ। ਇਹ ਮੰਨ ਲਓ ਵੀ ਛੇਆਂ ਕੁ ਮਹੀਨਿਆਂ 'ਚ ਹੀ ਕੱਟੀ ਛੇਆਂ ਸੱਤਾਂ 'ਚ ਗੱਭਣ ਹੋਣ ਵਾਲੀ ਹੈ, ਜਿਹੜੇ ਹਿਸਾਬ ਨਾਲ ਇਹਦਾ ਵਜਨ ਵਜੂਦ ਆ ਗਿਆ।
ਹੂੰ ਹੂੰ ਹੂੰ
ਅੱਖਾਂ ਦੋਨੇ ਆ ਗਈਆਂ ਪਿਓਰ ਨੀਲੀ ਵਾਲੀਆਂ, ਮੱਥੇ 'ਚ ਬੱਲ ਆ ਗਿਆ, ਚਾਰੇ ਪੈਰ ਆ ਗਏ, ਪੂੰਛ ਆ ਗਈ। ਤੇ ਜਿਹੜੀ ਮੇਨ ਗੱਲ ਆ, ਗਰੋਥ ਬਹੁਤ ਸੋਹਣੀ ਕਰੂ ਕੱਟੀ ਦੀ। ਜਿਹੜੀ ਥੱਲੇ ਦੀ ਕੁਆਲਿਟੀ ਆ, ਥੱਲੇ ਦੀ ਕੁਆਲਿਟੀ ਬਹੁਤ ਕਮਾਲ ਦੀ ਆ। ਇੱਥੋਂ ਦਿਖਾ ਦੀ ਮੇਰੀ, ਥਣ ਐ ਲੱਗੇ ਨੇ ਮੋਟੇ, ਕੱਲਾ ਕੱਲਾ ਸਿੰਗਲ ਚਾਰ ਨੇ, ਕੋਈ ਫਾਲਤੂ ਇਹਦੇ ਥਣ ਨਹੀਂ ਲੱਗਿਆ। ਇਹਦੇ ਕਿੰਨੇ ਪੈਸੇ ਲੈ ਲਾਂਗੇ ਨੀਲੀ ਰਾਵੀ ਦੇ?
ਇਹ ਤੇਤੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਨੀਲੀ ਰਾਵੀ ਤੇਤੀ ਦੀ।
ਹਾਂਜੀ, ਤੇਤੀ ਦੀ।
ਤੇ ਪੰਜੇ ਕਿੰਨੇ ਨੇ ਦੇ ਦਾਂਗੇ?
ਕੋਈ ਗੱਲ ਨਹੀਂ, ਮਾਨਤਾਨ ਕਰਦਾ, ਹਿਸਾਬ ਲਾ ਕੇ ਲਾ ਦੱਸ ਦੇ, ਮਾਨਤਾਨ ਕਰ ਦਾਂਗਾ।
ਪੰਜਾਂ ਦਾ ਮੇਰਾ ਖਿਆਲ ਆ ਕੋਈ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਬਣਦਾ।
ਦੇਖ ਲਓ, ਕੋਈ ਮਾਨਤਾਨ ਕਰਦਾ ਜੀ। ਹੁਣ ਆਹ ਮੈਂ ਐਸਾ ਜੀ ਕਹਿ ਜਾਂਦਾ,
ਸਰ ਪੰਜਾਂ ਚੋਂ ਛੱਡ ਦਾਂਗੇ ਪੰਜ ਸੱਤ ਹਜ਼ਾਰ, ਦਸ ਹਜ਼ਾਰ ਰੁਪਇਆ ਹੈ, ਮੋੜਦੇ ਨਹੀਂ।
ਦੇਖ ਕੇ ਕਰਨਾ ਕੋਈ ਮਾਨਤਾਨ ਕਰਾਂ, ਜ਼ਰੂਰ ਕਰਾਂ ਮਾਨਤਾਨ। ਹਾਂ, ਮੋੜ ਦੇ ਨੂੰ।
ਆ ਜਾ ਗਰੀ ਹੁਣ ਆ ਆ ਮੱਝ ਤੇ ਮਾਰ।
ਹੁਣ ਆਹ ਮੈਂ ਐਸਾ ਕਿਵੇਂ ਕਹਿ ਜਾਂਦਾ, ਅਲਾ ਬੈਠਾ ਥਾਪੀ ਮਾਰ ਕੇ ਮਰਜ਼ੀ ਲੈ ਬੈਠ ਧਾਰ ਦੇ ਲੈ ਅਲਾ ਗੱਲ ਲੈ ਕਿਹੜਾ ਲੈ
ਠੀਕ ਆ ਗੱਲ। ਤੇ ਸੁਭਾਅ ਦੀ ਸੱਜਣੋਂ ਇੰਨੀ ਕੁ ਠੰਡੀ ਸੀਲ ਆ ਗਈ, ਬਾਈ ਕਹਿੰਦਾ ਬਿਨਾਂ ਬੱਚੇ ਤੋਂ ਬਹਿ ਨਾ। ਹਾਈਟ ਦਾ ਵੀ ਜੇ ਆਪਾਂ ਗੱਲ ਕਰ ਲਈਏ, ਹਾਈਟ ਨਹੀਂ ਬਾਹਲੀ ਵੱਡੀ, ਹਾਈਟ ਤਾਂ ਆ ਗਈ ਛੋਟੀ, ਬੈਠਵੀਂ ਜੀ ਹਾਈਟ ਚ ਆ ਗਈ, ਪਰ ਥਣ ਲੇਵੇ ਦੀ ਬਹੁਤ ਸਾਫ ਆ।
ਇਹ ਕਿ ਮਾਰ ਇਹ ਐਂ
ਛੱਡ ਦੇ ਬਾਈ ਇੱਥੋਂ, ਤੋਰੀ ਖੋਲ ਕੇ ਮਾੜੀ ਜੀ।
ਉਹ ਉਹ ਕੱਟੀ ਇਹਦੇ ਆ
ਆ ਨਾਲ ਇਹਦੇ ਆ ਗਈ ਸੱਜਣੋਂ ਕੱਟੀ, ਉਹ ਕੱਟੀ ਤੇ ਮਾਰਦੇ ਗਰੀ ਕੈਮਰਾ, ਉੱਥੋਂ ਆਈਡੀਆ ਲਾ ਲਿਓ, ਡੇਢ ਦੀ ਆ, ਦੋ ਦੀ ਆ, ਢਾਈ ਦੀ ਆ।
ਆ ਦੁੱਧ ਅੱਠ ਕਿਲੋ ਆਇਆ।
ਦੁੱਧ ਕਿੰਨਾ ਬਾਈ ਤਿਆਰ ਹੁਣ? ਅੱਠ ਕਿਲੋ ਹਾਜ਼ਰ, ਡੰਗ ਦੋ ਡੰਗ ਚੋਂ ਨਾਲ ਅੱਠ ਹੈਗਾ।
ਹਾਂ ਹਾਂ ਹਾਂ, ਝੋਲੇ ਝੋਲੇ ਕੋਲੇ ਆ ਜਾ ਆ ਜਾ ਆ ਜਾ ਆ ਜਾ।
ਤੇ ਬਾਕੀ ਥੱਲੇ ਦੀ ਆ ਗਈ ਬਿਲਕੁਲ ਸਾਫ਼, ਥਣ ਕੱਲਾ ਕੱਲਾ ਪੂਰੇ ਗੈਪ ਤੇ ਲੱਗਿਆ।
ਆ ਬੱਚਾ ਦਾ ਆ ਬੱਚਾ
ਤੇ ਹਾਈਟ ਜਿਵੇਂ ਤੁਹਾਨੂੰ ਮੈਂ ਦੱਸਿਆ, ਹਾਈਟ ਇਹਦੀ ਜ਼ਰੂਰ ਛੋਟੀ ਆ, ਹਾਈਟ ਨਹੀਂ ਵੱਡੀ ਹੈਗੀ। ਜਿਵੇਂ ਭਰਾ ਆ ਕੇ ਕੋਈ ਕਹਦੇ ਵੀ ਪਤਾ ਨਹੀਂ ਕੈਮਰੇ 'ਚ ਮਾੜੀ ਮੋਟੀ ਵੱਡੀ ਲੱਗ ਗਈ, ਹਾਈਟ ਛੋਟੀ ਆ ਪਰ ਉਦਾਂ ਡਿਜ਼ਾਈਨ ਸੋਹਣਾ ਮੱਝ ਦਾ।
ਬਾਏ। ਭਾਅ ਵੀ ਕੀ ਆ ਬਾਈ ਇਹਦਾ,
ਜਿਵੇਂ ਬਾਈ ਨੇ ਦੱਸਿਆ ਵੀ ਠੰਡੀ ਸੀਲ ਆ ਗਈ ਬਿਲਕੁਲ, ਤੇ ਥੱਲੇ ਦੀ ਆ ਗਈ ਗਹਿਰੀ ਬਿਲਕੁਲ ਸਾਫ਼ ਆ।
ਹਾਂ ਜਰਾ ਪੀੜੀ ਡਾ ਕੇ ਚੋ ਕੇ ਲੈ ਕੇ ਜਾਣ, ਚਾਰ ਡੰਗ ਘਰੇ ਤਸੱਲੀ ਕਰਕੇ।
ਥੋੜਾ ਡਰਦੀ ਆ ਇਹ, ਇੱਥੋਂ ਦਿਖਾ ਦੇ।
ਹਾਂ, ਘਰੇ ਤਸੱਲੀ ਕਰਕੇ ਲੈ ਕੇ ਜਾਣਾ, ਇਹੀ ਗੱਲ ਆਪਾਂ ਬਹਿ ਤੈਨੂੰ ਕਰਦੀ ਆ।
ਠੀਕ ਆ ਗੱਲ, ਠੀਕ ਆ ਗੱਲ।
ਇਹ ਓਪਰਾ ਕਰੇ ਲੈ ਫੜ ਲੈ ਨਾਲ।
ਦੁੱਧ ਆ ਗਿਆ ਅੱਠ ਕਿਲੋ।
ਹਾਂ, ਤਸੱਲੀ ਕਰਕੇ ਦੋ ਡੰਗ।
ਕਿੰਨੇ ਪੈਸੇ ਕਿੰਨੇ ਪੈਸੇ ਲਵਾਂਗੇ ਇਹਦੇ?
ਮੁੱਲ ਤਾਂ ਕੋਈ ਮਰਜ਼ੀ ਆ, ਬਵੰਜਾ ਹਜ਼ਾਰ ਹੀ ਦੇਵਾਂ ਵੀਰੇ, ਮਾਨਤਾਨ ਕਰਾਂਗੇ ਬਵੰਜਾ ਚੋਂ।
ਬਵੰਜਾ ਚੋਂ ਵੀ।
ਹਾਂ
ਲੈ ਸੱਜਣੋ, ਬਾਈ ਕਹਿੰਦਾ ਬਵੰਜਾ ਚੋਂ ਵੀ ਮਾਨਤਾਨ ਕਰ ਦਾਂਗੇ।
ਹਾਂ
ਦੁੱਧ ਅੱਠ ਕਿਲੋ, ਕੰਮ ਪੂਰਾ ਸਾਰੂ ਕਿਸੇ ਸੱਜਣ ਦਾ ਨਾ।
ਹਾਂ ਵੀਰੇ ਵੀਰੇ ਗੱਲ ਸੁਣ ਲੈ, ਆਪਾਂ ਆਪਣੇ ਕੋਲੇ ਆ ਕਹਿ ਦਈਏ ਦੁੱਧ ਪੀ ਲੋ, ਗੱਭਣ ਹੋ ਗਈ ਤਾਂ ਵੀ ਪੈਂਹਠ ਹਜ਼ਾਰ ਦੀ ਆ, ਦਸ ਹਜ਼ਾਰ ਦੀ ਕੱਟੀ ਰਹੂ ਮਰ।
ਤੇ ਨਾਲ ਵੀ ਇਹਦੇ ਕੱਟੀ ਆ ਗਈ। ਠੀਕ ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਦੱਸ ਹੋਰ ਵਾਲਾ ਕੀ ਭਾਲਦਾਗਾ?
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ।
ਆਹ ਗੱਲਾਂ ਨੇ।
ਤੇ ਹੁਣ ਮਾਰਦੇ ਆ ਵੱਡੀ ਮੱਝ ਤੇ ਕੈਮਰਾ। ਇਹ ਆ ਗਈ ਗੱਭਣ। ਇਹ ਸੱਜਣੋਂ ਚੰਗੇ ਦੁੱਧ ਵਾਲੇ, ਕਿਉਂਕਿ ਬਾਕੀ ਇਹਦਾ ਲੇਵਾ ਗਵਾਹੀ ਭਰਦਾ ਹੀ ਆ। ਤੇ ਇੱਥੋਂ ਕਰੀ ਆਰਡਰ ਕੁਆਲਿਟੀ ਤੇ ਮਾਰਦੇ ਕੈਮਰਾ।
ਹਜੇ ਲੈ ਜੂ ਵੀਰੇ ਪੰਜ ਚਾਰ ਦਿਨ, ਹਫਤਾ ਵੀ ਲੈ ਜੇ।
ਅੱਗੇ ਅੱਗੇ ਪਿੱਛੇ ਦਾ ਲੇਵਾ ਬਣਾਊਗੀ। ਤੇ ਬਾਜਨ ਵਾਲੀ ਮੱਝ ਆ ਗਈ। ਤੋਰ ਬਾਈ ਖੋਲ।
ਆ ਜਾ ਬਾਈ।
ਸੂਆ ਕਿਹੜਾ ਹੋਊਗਾ ਜੀ ਇਹਦਾ?
ਇਹ ਵੀਰੇ ਉਹਦਾ ਨਾ ਤੀਜਾ ਕਹਿ ਕੇ ਮੈਂ ਚੌਥਾ ਮੰਨ ਲਓ ਨਾ, ਤੀਜਾ ਮਾਲਕ ਨੇ ਕਿਹਾ ਮੈਨੂੰ।
ਠੀਕ ਆ ਗੱਲ।
ਹਾਂ
ਤੇ ਕੱਦ ਕੁੱਦ ਆ ਗਿਆ ਚੰਗਾ ਹਨਾ।
ਹਾਂ
ਆ ਕੱਦ ਆ ਗਿਆ ਇਹਦਾ ਸੱਜਣੋਂ ਫੁੱਲ ਵੱਡਾ, ਤੇ ਵਜਨ ਵੀ ਫੁੱਲ ਆ ਗਿਆ ਮੱਝ 'ਚ। ਤੇ ਜਿਹੜੀ ਮੇਨ ਗੱਲ ਆ, ਲੇਵਾ ਬਹੁਤ ਸੋਹਣਾ ਬਣਾਊਗੀ। ਹਲੇ ਦਿਨ ਕਿੰਨੇ ਕੱਢ ਦੂ ਬਾਈ ਇਹ?
ਵੀਰੇ ਮੰਨ ਕੇ ਤਰਪਾ ਮੇਰੇ ਹਿਸਾਬ ਨਾਲ ਆਹ ਪੰਜ ਚਾਰ ਦਿਨ ਮੰਨ ਲਓ ਹਫਤਾ ਵੀ ਲੈ ਸਕਦੀ ਆ।
ਠੀਕ ਆ ਗੱਲ, ਪੰਜ ਸੱਤ ਦਿਨ ਕੱਢ ਦੂਗੀ।
ਹਾਂ, ਇਹਦਾ ਹਫਤਾ ਹੀ ਲੈ ਜੇ।
ਕਿੰਨਾ ਦੁੱਧ ਚੋਇਆ ਇਹਦਾ ਮਾਲਕ ਨੇ?
ਦੁੱਧ ਉਹਨਾਂ ਨੇ ਪੰਦਰਾਂ ਸੋਲਾਂ ਕਿਲੋ ਚੋਇਆ ਹੋਇਆ।
ਪੰਦਰਾਂ ਕਿੱਲੋ।
ਹਾਂ,
ਆ ਕਮਾਲ ਆ ਬਾਈ ਇੱਥੋਂ।
ਪੂਨੀ ਆ, ਕੋਈ ਮਰਜ਼ੀ ਜਵਾਕ ਖੋਲੀ ਫਿਰ ਕੋਈ ਚੱਕਰ ਲਾ ਦੇ। ਲੈ ਲੈ ਆ ਲੈ ਗਿਆ, ਬਾਹਲੀ ਠੰਡੀ ਇਸ ਵਾਰੀ।
ਠੀਕ ਆ ਗੱਲ, ਸੁਭਾਅ ਦੀ ਠੰਡੀ ਆ ਜਮਾਂ।
ਆ ਜਾ
ਤੇ ਬਾਕੀ ਜੇ ਕਿਸੇ ਨੇ ਗੱਬਣ ਲੈਣੀ ਆ, ਥਣਾ ਥੁਣਾ ਦੀ ਓਟ ਤੇ ਭੇਜ ਦਾਂਗੇ ਆਪਾਂ,
ਵੀਰੇ, ਮੈਂ ਕਹਿੰਦਾ ਥਾਣੇ ਤਸੱਲੀ ਦੇ ਭੇਜਾਂ ਅਗਲਾ ਘਰੇ ਜਾ ਕੇ ਇੱਥੇ ਚੱਪਲੇ, ਘਰੇ ਜਾ ਕੇ ਚੱਪਲੇ, ਤਸੱਲੀ ਕਰਕੇ ਲੈ ਕੇ ਜਾਵੇ, ਇਹ ਗੱਲ ਨਹੀਂ।
ਗੱਡੀ 'ਚੋਂ ਲਾ ਕੇ ਪਾਸ ਕਰ ਲਏ।
ਹਾਂ, ਕੋਈ ਚੱਕਰ ਨਹੀਂ।
ਅੱਜ ਬਾਈ ਕਹਿੰਦਾ ਕਿਸੇ ਸੱਜਣ ਨੇ ਆਨਲਾਈਨ ਵੀ ਮੰਗਾਉਣੀ ਆ ਨਾ, ਗੱਡੀ 'ਚੋਂ ਲਾ ਕੇ ਵੀ ਪਾਸ ਕਰ ਲਿਓ।
ਹਾਂ, ਪੂਨੀ ਦਾ ਡੰਗਰ ਤੈਨੂੰ ਆਪ ਹੀ ਪਤਾ, ਦੁੱਧ ਦਾ ਡੰਗਰ ਦਾ ਕੋਈ ਪਤਾ ਲੱਗ ਜਾਂਦਾ।
ਤੇ ਸੁਭਾਅ ਦੀ ਆ ਗਈ ਠੰਡੀ ਬਿਲਕੁਲ, ਤੇ ਲੇਵਾ ਬਹੁਤ ਸੋਹਣਾ ਬਣਾਊਗੀ।
ਦਿਖਾ
ਇੱਥੋਂ ਮਾਰਦੀ ਕਰੀ ਕੈਮਰਾ।
ਹਜੇ ਲੈ ਪੰਜ ਚਾਰ ਲੈ ਗਈ, ਪੰਜ ਦਿਨ ਲੇਵਾ ਹੋਰ ਕੋ ਬਣਾ ਦੋ।
ਠੀਕ ਆ ਗੱਲ।
ਹਾਂ, ਬਾਹਲੀ ਪੋਲੇ ਨੂੰ ਕੱਢ ਕੇ ਦੇਖ ਮਗਲਾ ਕਰਕੇ ਜੇ ਬੋਲੇ ਨਿਕਲਦਾ ਜੇ ਕੁਛ ਵੀ ਨਹੀਂ, ਕੁਛ ਵੀ ਨਹੀਂ।
ਚੋਣ ਚਬਾਉਣ ਦੀ ਕਿਵੇਂ ਆ? ਕਰ ਲਾ ਛਿੱਟਾ ਟਾਈਟ ਫਾਈਟ, ਪਾਰ ਬੋਝ ਵਾਲਾ ਸਿਸਟਮ ਕੋਈ। ਤੇ ਆ ਗਈ ਆ ਗਈ ਜਮਾ ਕਰੀ ਬਰੀਕ ਚਮੜੇ 'ਚ, ਬਿਲਕੁਲ ਪਤਲੇ ਚਮੜੇ 'ਚ ਆ ਗਈ।
ਪਿੰਡਰ ਹਾਂ,
ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਚੋਇਆ ਮਾਲਕਾਂ ਨੇ, ਤੇ ਬਾਕੀ ਤੁਸੀਂ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲੈਣੀ ਆ। ਆ ਗਈ ਵਜਨ ਵਾਲੀ।
ਦੁੱਧ ਰਾਮਾ ਨੇ ਪੰਦਰਾਂ ਸੋਲਾਂ ਕਿਲੋ ਦਿੱਤਾ, ਫਿਰ ਦਿੰਦੀ ਵੀ ਨਹੀਂ ਮੈਂ ਸ਼ਹਿਰਾ, ਇਹ ਵੀ ਗੱਲ ਹੈ।
ਠੀਕ ਆ ਗੱਲ। ਤੇ ਵਜਨ ਚੰਗਾ ਆ ਗਿਆ। ਇਹਦਾ ਮੁੱਲ ਕੀ ਰਹੂ ਅੱਜ ਦਾ ਗੱਬਣ ਦਾ ਹੀ ਲੈਣ ਦੇਣ ਵਾਲਾ ਫਿਕਸ ਜੀ?
ਇੱਕ ਪੰਦਰਾਂ ਹੀ ਦੇਵਾਂਗੇ ਜੀ, ਇੱਕ ਪੰਦਰਾਂ ਹੀ ਦੇਵਾਂਗੇ।
ਹੈ ਜਮੀ ਫਿਕਸ ਜਿਹਾ ਦੱਸ ਦੇ, ਜਮੀ ਫਿਕਸ ਜੀ ਕਰ ਦੇ ਹੈ।
ਹਾਂਜੀ, ਇੱਕ ਦਸ ਦੀ ਦੇ ਦਾਂਗੇ, ਇੱਕ ਦਸ ਦੀ ਦੇਵਾਂਗੇ।
ਇੱਕ ਲੱਖ ਤੇ ਦਸ ਹਜ਼ਾਰ ਦੀ, ਤੇ ਦੁੱਧ ਪਾ ਦੂ ਚੌਦਾਂ ਪੰਦਰਾਂ।
ਹਾਂਜੀ ਹਾਂਜੀ,
ਤੇ ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ,
ਸਤਾਨਵੇਂ ਸੱਤ ਸੌ ਪਚਾਨਵੇਂ ਬਾਹਠ ਦੋ ਸੌ ਅਠਾਰਾਂ ਬਾਈ ਦਾ ਨੰਬਰ ਹੈ।
ਅਠਾਰਾਂ ਜੀ।
ਪੰਜ ਕੱਟੀਆਂ ਦਿਖਾਤੀਆਂ, ਇੱਕ ਨੀਲੀ ਰਾਵੀ, ਇੱਕ ਦੋ ਦਿਖਾਤੀਆਂ ਸੱਜਣੋਂ ਬਾਈ ਕੋਲ ਮੱਝਾਂ, ਟੋਟਲ ਸੱਤ ਨਗ ਦਿਖਾਤੇ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ।
ਆਦਾ ਦੁੱਧ ਪੀਣ ਵਾਲਾ ਬੰਦਾ ਯਾਰ, ਮੈਂ ਹੁਣ ਵੀ ਕਹਿਣਾ ਛਾਈਦੀਆਂ ਲੈ ਜਾ, ਆਪਣੇ ਕੋਲੇ ਗਰੰਟੀ ਆ। ਮੈਂ ਲੈ ਕੇ ਮਰਜ਼ੀ ਬੈਠਾ ਰਿਹਾ, ਮੈਂ ਕਹਿੰਦਾ ਵੀ ਕਰੋ ਮਰਜ਼ੀ ਕੋਈ ਆ ਕੇ ਦੋ ਡੰਗ ਪੀੜੀ ਡਾ ਕੇ ਚੋਵੇ, ਮੈਂ ਇਹਨੂੰ ਲੈ ਇਹ ਮਰਜ਼ੀ ਬੈਠਾ, ਕੋਈ ਚੱਕਰ ਹੀ ਨਹੀਂ ਇਹ ਗੱਲ।
ਠੀਕ ਆ ਗੱਲ।
ਲੈ ਗੱਲ ਲੈ ਦੱਸ ਹੋਰ ਕੀ ਹੈ, ਬਸ ਦਸ ਹਜ਼ਾਰ ਦੀ ਕੱਟੀ ਨਾਲ ਤਿਆਰ ਹੋ ਦੁੱਧ ਪੀ ਕੇ।
ਤੇ ਬਾਕੀ ਰੇਟ ਵੀ ਬੜਾ ਜਾਇਜ਼ ਜਾਇਜ਼ ਆ ਬਾਈ ਕਹਿੰਦਾ ਬਵੰਜਾ ਚੋਂ ਬਵੰਜਾ ਚੋਂ ਵੀ ਮਾਨਤਾਨ ਕਰ ਦਾਂਗੇ, ਅੱਠ ਕਿਲੋ ਦੁੱਧ ਤਿਆਰ ਆ। ਠੀਕ ਆ ਗੱਲ।
ਹਾਂ।
ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਵੀਡੀਓ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।